ਸਤਿ ਸ਼੍ਰੀ ਅਕਾਲ ਜੀ। ਅੱਜ ਨਿਕਲੇ ਹਾਂ ਪਿੰਡਾਂ ਦੇ ਸਰਵੇ ਦੇ ਲਈ। ਅੱਜ ਅਸੀਂ ਮੌਜੂਦ ਹਾਂ ਹਰੀਕੇ ਏਰੀਏ ਵਾਲੀ ਸਾਈਡ, ਕਿਉਂਕਿ ਇੱਧਰਲੇ ਏਰੀਏ ਦੇ ਵਿੱਚ ਜਦੋਂ ਹੜ੍ਹਾਂ ਦੀ ਮਾਰ ਪਈ ਸੀ ਉਦੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਨੁਕਸਾਨ ਹੋਇਆ ਸੀ। ਪਰ ਸੀਐਮ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਅਸੀਂ ਹਰ ਇੱਕ ਚੀਜ਼ ਦਾ ਮੁਆਵਜ਼ਾ ਦਿੱਤਾ ਹੈ, ਇੱਥੋਂ ਤੱਕ ਕਿ ਜਿਹਦੀ ਸੂਈ ਵੀ ਗਵਾਚੀ ਹੈ ਉਹਦਾ ਵੀ ਅਸੀਂ ਮੁਆਵਜ਼ਾ ਦਿੱਤਾ ਹੈ। ਤੇ ਜਾਣੂ ਹੁੰਦੇ ਹਾਂ ਕਿਉਂਕਿ ਲੋਕ ਸਭਾ ਇਲੈਕਸ਼ਨ ਆ ਗਏ ਨੇ ਤੇ ਲੋਕਾਂ ਦੀ ਰਾਏ ਕੀ ਹੈ ਤੇ ਕੀ ਇਹ ਪਿੰਡ ਦੇ ਵਿੱਚ ਕੀ ਕੀ ਸਹੂਲਤਾਂ ਹੈਗੀਆਂ ਨੇ, ਉਹ ਵੀ ਜਾਣੂ ਹੁੰਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕਿਹੜਾ ਏਰੀਆ ਪੈਂਦਾ ਹੈ, ਪਿੰਡ ਦਾ ਨਾਮ ਕੀ ਹੈ?
ਦੀਨੇ ਕੇ।
ਦੀਨੇ ਕੇ ਪਿੰਡ ਹੈ।
ਹਾਂ, ਜ਼ਿਲ੍ਹਾ ਫਿਰੋਜ਼ਪੁਰ।
ਤੇ ਕਿਵੇਂ ਦੇਖਦੇ ਹੋ ਕਿ ਕਿਉਂਕਿ ਜਦੋਂ ਹੜ੍ਹ ਆਏ ਸੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਇੱਧਰਲੇ ਏਰੀਏ ਦੇ ਵਿੱਚ, ਤੇ ਕਿਵੇਂ ਮੁਆਵਜ਼ਾ ਵਗੈਰਾ ਮਿਲਿਆ?
ਇਹ ਤਾਂ ਜਿਉਂ ਹਾੜ ਚੜ੍ਹਿਆ, ਹਾੜ ਚੜ੍ਹਦੇ ਪਾਣੀ ਆ ਗਿਆ ਸੀ। 3 ਮਹੀਨੇ ਪਾਣੀ ਲਗਾਤਾਰ ਚੱਲਿਆ। ਤੇ ਜੋ ਇੱਥੋਂ ਦੀਨੇ ਦਾ ਜੋ ਏਰੀਆ ਜਿੰਨੀ ਜ਼ਮੀਨ ਜਾਇਦਾਦ ਸਭ ਉਹਨੇ ਤੈਅ ਕਰਤੀ ਹੈ। ਤੇ ਸਭ ਰੇਤਾ ਡੁੰਮੇ ਤੇ ਪਾਣੀ ਕਰ ਗਿਆ।
ਠੀਕ ਹੈ ਜੀ।
ਤੇ ਕੋਈ ਇੱਥੇ ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਕੋਈ ਸਾਨੂੰ ਮਾਲ ਦੀ ਸਹੂਲਤ ਨਹੀਂ ਮਿਲੀ।
ਕਿਵੇਂ ਦੇਖਦੇ ਹੋ, ਭਗਵੰਤ ਮਾਨ ਜੀ ਕਹਿੰਦੇ ਕਿ ਮੈਂ ਤਾਂ ਕਿਸਾਨ ਦਾ ਪੁੱਤ ਆ, ਮੈਂ ਤਾਂ ਹਰ ਇੱਕ ਔਖੇ ਸੌਖੇ ਟਾਈਮ ਦੇ ਵਿੱਚ ਖੜਿਆ ਵਾਂ, ਤੇ ਹੁਣ ਇਲੈਕਸ਼ਨ ਵੀ ਸਿਰ ਤੇ ਨੇ, ਕਿਵੇਂ ਦੇਖਦੇ ਹੋ ਹੁਣ ਆਉਣ ਵਾਲਾ ਮਾਹੌਲ ਕੀ ਹੈ? ਕਿਉਂਕਿ ਵੋਟਾਂ ਮੰਗਣ ਵੀ ਆਉਣਾ ਇਹਨਾਂ ਨੇ, ਹੱਥ ਜੋੜਨਗੇ ਘਰ ਘਰ ਆ ਕੇ ਸਾਨੂੰ ਵੋਟ ਦਿਓ। ਕਿਵੇਂ ਦਾ ਬਦਲਾਅ ਦੇਖਣਾ ਚਾਹੁੰਦੇ ਹੋ ਹੁਣ ਲੋਕ ਸਭਾ ਦੇ ਇਲੈਕਸ਼ਨ ਜਿਹੜੇ ਆ ਰਹੇ ਨੇ, ਕਿਸ ਤਰ੍ਹਾਂ ਦਾ ਬੰਦਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਉਹਦੇ ਵਿੱਚ ਜਿਹੜੀਆਂ ਖੂਬੀਆਂ ਹੋਣੀਆਂ ਚਾਹੀਦੀਆਂ ਜਿਹੜੀ ਤੁਸੀਂ ਉਹਨੂੰ ਵੋਟ ਪਾਉਣ ਦੇ ਹੱਕਦਾਰ ਹੋ?
ਹੱਥ ਤਾਂ ਸਾਰੇ ਜੋੜਨੇ ਆ, ਜਿੰਨੇ ਵੀ ਹਲਕੇ 'ਚ ਖਲੋਤੇ ਆ। ਹੱਥ ਜੋੜ ਕੇ ਮੁੜ ਕੇ ਬਾਅਦ ਚ ਨਿਖੇੜ ਲੈਂਦੇ ਆ ਨਾ, ਫਿਰ ਬਾਅਦ ਚ ਨਹੀਂ ਪੁੱਛਦੇ। ਤੇ ਇਹਦੇ ਵਿੱਚ ਤਾਂ ਜਨਤਾ ਦੇ ਜੋ ਮਰਜ਼ੀ ਮਨ ਦੀ ਸ਼ਰਧਾ ਉਹ ਪੂਰੀ ਕਰੇਗਾ ਕੋਈ, ਜਿੱਥੇ ਕਿਸੇ ਦਾ ਮਨ ਵੱਜਦਾ।
ਕਿਵੇਂ ਨਸ਼ਾ ਕਿਵੇਂ ਇੱਧਰਲੇ ਇਲਾਕਿਆਂ ਦੇ ਵਿੱਚ?
ਨਸ਼ਾ ਤਾਂ ਫਿਰ ਜਿਸ ਤਰ੍ਹਾਂ ਸ਼ੁਰੂ ਤੋਂ ਲੈ ਕੇ ਚੱਲਿਆ, ਜੋ ਅਕਾਲੀ ਆਏ, ਕਾਂਗਰਸ ਆਏ, ਜੋ ਆਮ ਆਈ, ਕੋਈ ਫਰਕ ਨਹੀਂ ਪਿਆ, ਨਸ਼ਾ ਬਰਾਬਰ ਚੱਲਣ ਡਿਆ।
ਬਰਾਬਰ ਚੱਲਣ ਡਿਆ।
ਹਾਂ, ਕਿਸੇ ਸਰਕਾਰ ਦੇ ਫਰਕ ਨਹੀਂ।
ਵੈਸੇ ਇੱਕ ਬੰਦੇ ਦੇ ਵਿੱਚ ਕਿਵੇਂ ਦੀਆਂ ਖੂਬੀਆਂ ਹੋਣੀਆਂ ਚਾਹੀਦੀਆਂ ਲੋਕਾਂ ਦੀ ਸੇਵਾ ਦੇ ਲਈ, ਕਿਸ ਤਰ੍ਹਾਂ ਦੇ ਹਾਵ ਭਾਵ ਹੋਣੇ ਚਾਹੀਦੇ ਨੇ, ਕਿਸ ਤਰ੍ਹਾਂ ਦੀਆਂ ਖੂਬੀਆਂ ਉਹਦੇ ਵਿੱਚ ਦੇਖੀਆਂ ਜਾਣੀਆਂ ਚਾਹੀਦੀਆਂ, ਕਿਵੇਂ ਦੇ ਕੰਮ ਕਰਨੇ ਚਾਹੀਦੇ ਜਿਹੜਾ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਹੋਵੇ? ਕਿਉਂਕਿ ਜਦੋਂ ਸੀਐਮ ਭਗਵੰਤ ਮਾਨ ਦੀ ਸਰਕਾਰ ਨਹੀਂ ਸੀ ਉਦੋਂ ਉਹਨਾਂ ਵੱਲੋਂ ਕਿਹਾ ਜਾਂਦਾ ਸੀਗਾ ਕਿ ਅਸੀਂ ਹੱਕ ਸੱਚ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਹਾਂ, ਹੱਕ ਸੱਚ ਦੇ ਨਾਲ ਖੜਨ ਵਾਲੇ ਹਾਂ। ਕਿਵੇਂ ਦੇਖਦੇ ਹੋ ਕਿ ਭ੍ਰਿਸ਼ਟਾਚਾਰ ਘਟਿਆ?
ਅਸੀਂ ਤਾਂ ਨੇ ਸਾਰੇ ਭੂਆ ਫੁੱਫੀ ਇੱਕੋ ਹੀ ਨੇ, ਕਿਸੇ 'ਚ ਫਰਕ ਨਹੀਂ, ਨਾ ਅਕਾਲੀਆਂ 'ਚ, ਨਾ ਕਾਂਗਰਸ ਤੇ ਨਾ ਆਮ 'ਚ ਤੇ ਨਾ ਭਾਜਪਾ 'ਚ। ਨਾ ਉਹ ਕੋਈ ਨਸ਼ਾ ਬੰਦ ਕਰਦੇ ਆ ਤੇ ਨਾ ਕੋਈ ਹਿੱਸਾ ਭ੍ਰਸ਼ਟ ਹੁੰਦੀ, ਉਸ ਤਰ੍ਹਾਂ ਹੀ ਮਰੀ ਜਾਂਦੇ ਤੇ ਉਸ ਤਰ੍ਹਾਂ ਹੀ ਨਸ਼ੇ ਚੱਲੀ ਜਾਂਦੇ ਆ। ਸ਼ਰੇਆਮ ਕੰਮ ਚੱਲਣ ਡਿਆ, ਕੋਈ ਨਹੀਂ, ਪੁਲਿਸ ਨਾਲ ਰਲੀ ਸਾਰਿਆਂ ਦੇ।
ਫਸਲ ਖਰਾਬ ਹੋਈ ਹੈ, ਮੁਆਵਜ਼ਾ ਮਿਲਿਆ? ਕਿਉਂਕਿ ਹੁਣ ਸੀਜ਼ਨ ਹੈ, ਤੂੜੀਆਂ ਬਣ ਰਹੀਆਂ ਨੇ, ਪਸ਼ੂ ਹੈ ਹਰ ਇੱਕ ਘਰ ਦੇ ਵਿੱਚ, ਕਿਵੇਂ ਗੁਜ਼ਾਰਾ ਹੋ ਰਿਹਾ? ਮੁਆਵਜ਼ਾ ਮਿਲਿਆ ਤੂੜੀ ਵਗੈਰਾ ਦਾ, ਕਿਵੇਂ ਸਰ ਰਿਹਾ ਤੁਹਾਡਾ?
ਸਾਡੇ ਪਿੰਡ ਦੀ ਜ਼ਮੀਨ ਜਿਹੜੀ ਆ ਸਾਰੀ ਆ ਤਾਰਾ ਚੰਦ ਖੱਤਰੀ ਦੀ, ਇਹ ਪੰਚਾਇਤ ਚ ਵਾੜਤੀ ਆ। ਸਾਡੇ ਪਿੰਡ ਜਿਹਦੇ ਕੋਈ ਕਿਸੇ ਦੀ ਹੈਗੀ ਆ ਦੋ ਤਿੰਨਾਂ ਘਰਾਂ ਦੀ ਮਾਲਕੀ, ਉਹ ਵੀ ਘੁੱਟੀ, ਜਿਹੜਾ ਕੋਈ 4-4, 5-5 ਹਜ਼ਾਰ ਆ ਉਹ ਕਿਸੇ ਨੂੰ ਮਿਲਿਆ, ਬਾਕੀ ਕਿਸੇ ਨੂੰ ਰੁਪਈਆ ਨਹੀਂ ਮਿਲਿਆ।
ਕੁਝ ਵੀ ਨਹੀਂ ਮਿਲਿਆ।
ਕੱਖ ਨਹੀਂ ਮਿਲਿਆ।
65-6500 ਕਿੱਲੇ ਦਾ ਦਿੱਤਾ ਸੀਗਾ।
ਆ ਜਿਹੜਾ ਵੀ ਕਿਸੇ ਦੀ ਮਾਲਕੀ ਉਹਨੂੰ ਮਿਲਿਆ।
ਉਹਨੂੰ ਮਿਲਿਆ।
ਦੂਜੇ ਹੁਣ ਸਾਡੀ ਜਿਵੇਂ ਸਾਡੀ ਖੱਤਰੀ ਪੈਲੀ ਮਾਲਕ ਅਸੀਂ ਆ, ਉਹਦੇ ਬੀਜਦੇ ਅਸੀਂ ਆ, ਤੇ ਉਹ ਆਂਹਦੇ ਵੀ ਸਰਕਾਰ ਦੀ ਪੈਲੀ ਆ।
ਅੱਛਾ ਜੀ।
ਸਰਕਾਰ ਕਾਹਦੀ ਜੇ ਬੀਜਦਾ ਜ਼ਿਮੀਂਦਾਰ ਆ, ਜ਼ਿਮੀਂਦਾਰ ਮਾਲਕ ਵਾਰਸ ਆ।
ਸਰਕਾਰ ਹੀ ਲਈ ਜਾਂਦੀ ਆ ਨਾ, ਰੇਤਾ ਵਾਲੇ ਵਿੱਚ ਸਰਕਾਰ ਨੇ ਲਾਏ ਨੇ, ਉਹ ਕੋਈ ਟਰਾਲੇ ਲੱਗੇ, ਰਾਤ ਦਿਨ ਸਾਰਾ ਚੱਲਦਾ ਰਹਿੰਦਾ ਕੰਮ।
ਬਾਪੂ, ਤੁਹਾਡਾ ਕੀ ਨਾਮ ਹੈ?
ਮੇਰਾ ਜੀਤ ਸਿੰਘ।
ਕਿੰਨੀ ਕਿੱਲੇ ਪੈਲੀ ਹੈ ਆਪਣੀ?
ਹੈਂ?
ਪੈਲੀ ਕਿੰਨੀ ਹੈ?
ਪੈਲੀ ਤਾਂ ਤੈਨੂੰ ਦੱਸਿਆ ਅੱਗੇ।
ਕਿੰਨੀ ਹੈ?
ਹਾਂ।
ਕਿੰਨੀ ਹੈ?
10-12 ਕਿੱਲੇ ਆਹੋ।
10-12 ਕਿੱਲੇ। ਸਾਰੀ ਫਸਲ ਖਰਾਬ ਹੋਈ ਸੀ ਜਦੋਂ ਐਰਕਾ ਪਾਣੀ ਆਇਆ ਸੀ।
ਉਹ ਰੇਤਾ ਪਈ, ਉਹ ਵਿੱਚੇ ਟਾਰ ਫਾਰਮ ਵੀ ਰੁੜ ਗਏ ਸਾਰੇ, ਮੋਟਰਾਂ ਵੀ ਰੁੜ ਗਈਆਂ, ਸਾਰਾ ਕੰਮ।
ਸਾਰਾ ਕੁਝ ਹੋ ਗਿਆ।
ਆਹ ਕੋਈ।
ਪਿੰਡ 'ਚ ਸਹੂਲਤ ਹੈਗੀ ਹੈ ਕੋਈ?
ਹੈਂ?
ਪਿੰਡ 'ਚ ਕੋਈ ਸਹੂਲਤ ਹੈਗੀ ਹੈ ਖਾਸ, ਕਿਉਂਕਿ ਮੁਹੱਲਾ ਕਲੀਨਿਕ ਬਣੇ ਆ?
ਆ ਪਹਿਲੋਂ ਦਾ ਜਦੋਂ ਦਾ ਪਿੰਡ ਸਾਡਾ ਪਹਿਲੋਂ ਢੱਠਾ ਸੀ, ਉਦੋਂ ਦਾ ਆ ਕਨਾਲ ਕਨਾਲ ਥਾਂ ਮਿਲਿਆ ਜਦ ਬੈਠੇ ਆ। ਉਹ ਸਾਡਾ ਸਾਰਾ ਪਰੋਰੋਂ ਪਾਰ ਹੀ ਆ ਸਾਰਾ।
ਸਾਰਾ ਪਾਰ ਹੈ।
ਆ ਪਾਰ ਹੀ ਆ।
ਘਰਾਂ ਦੇ ਨੁਕਸਾਨ ਦਾ ਵੀ ਕਹਿੰਦੇ ਸੀ ਪੈਸੇ ਦੇਵਾਂਗੇ, ਮਿਲੇ ਨੇ?
ਕੋਈ ਨਹੀਂ ਦਿੱਤੇ ਜੀ।
ਕੁਝ ਵੀ ਨਹੀਂ ਮਿਲਿਆ?
ਨਾ ਨਾ, ਕੋਈ ਨਹੀਂ। ਹਾਂ।
ਪਿੰਡ 'ਚ ਮੁਹੱਲਾ ਕਲੀਨਿਕ ਬਣੇ ਨੇ ਹਰ ਇੱਕ ਦੇ ਵਿੱਚ, ਕਿਉਂਕਿ ਸੀਐਮ ਭਗਵੰਤ ਮਾਨ ਕਹਿੰਦੇ ਸੀਗੇ ਕਿ ਆਪਾਂ ਨੂੰ ਸ਼ਹਿਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਪਊਗੀ, ਤੁਹਾਨੂੰ ਇੱਥੋਂ ਪਿੰਡਾਂ 'ਚ ਡਿਸਪੈਂਸਰੀਆਂ ਤੋਂ ਦਵਾਈ ਮਿਲਿਆ ਕਰੂਗੀ। ਮਿਲਦੀ ਹੈ?
ਨਾ, ਇੱਥੇ ਨਹੀਂ ਮਿਲਦੀ ਦਵਾ ਕੋਈ।
ਮੁਹੱਲਾ ਕਲੀਨਿਕ ਵੀ ਹੈ ਨਹੀਂ?
ਨਾ, ਅਸੀਂ ਤਾਂ ਉਹ ਪੱਧਰੀ ਤੇ ਤਾਈਂ ਤਾਂ ਗਾਂਹ ਜਾਂਦੇ ਆ, ਸਰਹਾਲੀ ਤਾਈਂ ਦਵਾ ਤੇ ਜਾਂ ਮਹੂ ਚਲੇ ਜਾਈ ਜਾਂ ਹਰੀਕੇ ਜਾ ਦਵਾ ਲਈਦੀ ਹੈ ਤੇ।
ਹਰੀਕੇ।
ਆਹੋ।
ਬਈ ਜੀ, ਤੁਹਾਡਾ ਕੀ ਨਾਮ ਹੈ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ, ਕਿੰਨੀ ਹੈ ਪੈਲੀ ਆਪਣੀ ਬਈ?
ਮੇਰੇ ਕੋਲ ਤਾਂ 1.5 ਕਿੱਲਾ ਪੈਲੀ ਹੈ ਤੇ ਉਹ ਵੀ ਕੱਚੀ ਪੈਲੀ ਹੈ।
ਕੱਚੀ ਹੈ।
ਹਾਂਜੀ, ਤੇ ਉਹ ਰੁੜ ਰੁੜ ਗਈ ਹੈ। ਕੋ ਮੈਂ ਠੇਕੇ ਲਈ ਸੀ 2.5-3 ਕਿੱਲੇ, ਉਹ ਵੀ ਰੁੜ ਗਈ ਹੈ। ਤੇ ਬਸ ਇਸ ਤਰ੍ਹਾਂ ਦਿਹਾੜੀ ਕਰਕੇ ਆਪਦੀ ਮਿਹਨਤ ਪੂਰੀ ਕਰੀਦੀ ਹੈ।
ਮਿਹਨਤ ਕਰਦੇ ਹੋ।
ਹਾਂਜੀ।
ਕਿਵੇਂ ਜਦੋਂ ਹੜ੍ਹ ਆਏ ਸੀਗੇ, ਇੱਥੇ ਕੋਈ ਸਹੂਲਤਾਂ ਪਹੁੰਚੀਆਂ ਸੀ ਉਦੋਂ, ਮੈਡੀਕਲ ਟੀਮਾਂ ਪਹੁੰਚੀਆਂ ਸੀ, ਜਾਂ ਉਸ ਤੋਂ ਬਾਅਦ ਹੁਣ ਇੱਥੇ ਸਰਵੇ ਕਰਨ ਲਈ ਜਾਂ ਤੁਹਾਡੇ ਹਾਲ ਚਾਲ ਪੁੱਛਣ ਲਈ ਜਾਂ ਤੁਹਾਨੂੰ ਕੋਈ ਮੁਆਵਜ਼ਾ ਮਿਲਿਆ ਹੋਵੇ, ਕੋਈ ਆਇਆ?
ਮਾਮਲਾ ਠੀਕ, ਸਾਨੂੰ 10-10, 12-12 ਹਜ਼ਾਰ ਰੁਪਈਆ ਮਿਲਿਆ ਤੇ ਕਾਹਦਾ ਉਹ ਮਿਲਿਆ? ਨਾ ਸਾਡੀ ਤੂੜੀ ਬਣੀ, ਨਾ ਤੰਦ ਬੰਦ, ਜੇ ਘਰੇ ਕਣਕ ਲਿਆਈਏ ਜਾਂ ਕੀ ਕਰੀਏ ਇਹ 10-12 ਹਜ਼ਾਰ ਰੁਪਈਏ ਨੂੰ। ਜਾਂ ਸਾਨੂੰ ਕੋਈ ਕਹੀ ਤਾਂ ਇੰਨੇ ਕਿਹੜੀ ਸਰਕਾਰ ਆਉਂਦੀ ਹੈ, ਸਾਨੂੰ ਲਾਰਾ ਲਾ ਕੇ ਚੱਲ ਜਾਂਦੀ ਹੈ, ਤੁਹਾਨੂੰ ਦਵਾਂਗੇ, ਮੁੜ ਕੇ ਸਾਡੇ ਕੋਲ ਕੋਈ ਨਹੀਂ ਪਹੁੰਚਦਾ।
ਹੁਣ ਤਾਂ ਕੋਈ ਨਹੀਂ।
ਕੋਈ ਨਹੀਂ ਪਹੁੰਚਦਾ।
ਇਲੈਕਸ਼ਨ ਸਿਰ ਤੇ ਹੈ, 20-25 ਦਿਨ ਰਹਿੰਦੇ ਨੇ। ਕਿਵੇਂ ਕੀ ਮਨ ਦਾ ਕੀ ਵਿਚਾਰ ਨੇ? ਕਿਉਂਕਿ ਪੂਰਾ ਜ਼ੋਰ ਹੈ ਹੁਣ, ਆਪੋ ਆਪਣੀਆਂ ਰੈਲੀਆਂ ਸ਼ੁਰੂ ਨੇ, ਪਿੰਡਾਂ ਦੇ ਵਿੱਚ ਜਾ ਕੇ ਹੱਥ ਜੋੜੇ ਜਾ ਰਹੇ ਨੇ, ਵੋਟਾਂ ਲਈ ਅਪੀਲ ਕੀਤੀ ਜਾ ਰਹੀ ਹੈ। ਤੁਹਾਡਾ ਮਨ ਕੀ ਕਹਿੰਦਾ ਹੈ? ਕਿਸ ਤਰ੍ਹਾਂ ਦੇ ਬੰਦੇ ਨੂੰ ਵੋਟ ਪਾਉਂਗੇ?
ਉਹ ਤਾਂ ਇਸ ਤਰ੍ਹਾਂ ਹੀ ਹੈ ਫਿਰ, ਜੋ ਉਹਨੂੰ ਸਾਰੇ ਸਾਡੇ ਕੋਲ ਆਉਣਗੇ। ਅਸੀਂ ਤਾਂ ਅੱਗੇ ਵੀ ਤੁਹਾਨੂੰ ਦੱਸਿਆ, ਅਸੀਂ ਆਪਦੀ ਮਰਜ਼ੀ ਕਰਾਂਗੇ, ਕਿਹਨੂੰ ਪਾਉਣੀ ਹੋਈ ਪਾਵਾਂਗੇ। ਬਾਕੀ ਇਹੋ ਹੀ ਹੈ, ਕੋਈ ਸਹੂਲਤ ਸਾਨੂੰ ਦੇਊਗਾ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ, ਦੂਜੇ ਨੂੰ ਨਹੀਂ ਪਾਵਾਂਗੇ।
ਦੂਜੇ ਨੂੰ ਨਹੀਂ ਪਾਉਣੀ।
ਹਾਂਜੀ।
ਬਾਈ ਜੀ, ਤੁਹਾਡਾ ਕੀ ਨਾਮ ਆ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਕਿਵੇਂ ਮਤਲਬ ਦੇਖਦੇ ਹੋ ਮਾਹੌਲ ਚਾਲ? ਹੁਣ ਪੰਜਾਬ ਦੇ ਵਿੱਚ ਸਥਿਤੀ ਉਵੇਂ ਦੀ ਬਣੀ ਹੋਈ ਹੈ, ਜੇ ਗੱਲ ਕਰਦੇ ਹਾਂ ਤੇ ਹਰ ਇੱਕ ਕੈਂਡੀਡੇਟ ਵੱਡੇ ਵੱਡੇ ਵਾਅਦੇ ਕਰ ਰਿਹਾ ਹੈ। ਕਿਵੇਂ ਦੇਖਦੇ ਹੋ, ਕਿਵੇਂ ਦੇ ਵਾਅਦਿਆਂ ਦੇ ਉੱਤੇ ਦਿਲ ਜਿਹੜਾ ਐਰਕਾ ਟਿਕੂਗਾ ਲੋਕਾਂ ਦਾ? ਕਿਉਂਕਿ ਪਹਿਲਾਂ ਵੀ ਜੇ ਗੱਲ ਕਰਦੇ ਬੜੇ ਵਾਅਦੇ ਕੀਤੇ ਗਏ ਸੀ, ਕਿਹਾ ਗਿਆ ਸੀ ਅਸੀਂ ਐਂ ਕਰਾਂਗੇ, ਯੂੰ ਕਰਾਂਗੇ, ਡਿਸਪੈਂਸਰੀਆਂ ਦੇਵਾਂਗੇ। ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਦੱਸੋ ਕੀ ਪਾਣੀ ਪੀਣ ਵਾਲੇ ਦੀ ਸਹੂਲਤ ਹੈ ਜਾਂ ਸਕੂਲ ਹੈ ਜਾਂ ਡਿਸਪੈਂਸਰੀ ਹੈ, ਕੋਈ ਮੁਹੱਲਾ ਕਲੀਨਿਕ ਹੈ?
ਪਿੰਡ ਦੇ ਵਿੱਚ ਨਾ ਤਾਂ ਕੋਈ ਪਾਣੀ ਦੀ ਸਹੂਲਤ ਆ, ਦਰਿਆਈ ਏਰੀਆ ਕਰਕੇ ਸਾਡਾ ਪਾਣੀ ਬਹੁਤ ਖਰਾਬ ਆ, ਨਾ ਕੋਈ ਡਿਸਪੈਂਸਰੀ, ਨਾ ਕੋਈ ਸਹੂਲਤ ਨਹੀਂ।
ਸਕੂਲ?
ਸਕੂਲ ਵੀ ਨਹੀਂ ਹੈਗਾ।
ਫਿਰ ਬੱਚੇ ਵਗੈਰਾ ਕਿੱਥੇ ਪੜ੍ਹਦੇ?
ਬੱਚੇ ਇੱਦਾਂ ਲਾ ਵੱਖ-ਵੱਖ ਪਿੰਡਾਂ ਦੇ ਵਿੱਚ, ਕੋਈ ਮਹੂ ਹਰੀਕੇ ਭੇਜਦਾ ਜਾਂ ਕੋਈ ਇੱਥੋਂ 2.5-3 ਕਿਲੋਮੀਟਰ ਛੋਟਾ ਪਿੰਡ ਫਤਿਹਗੜ੍ਹ ਸਭਰਾ, ਉੱਥੇ ਜਾਂਦੇ।
ਕਿੰਨਾ ਕੁ ਚਾਅ ਸੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਵਾਲੀ ਸੀ, ਸਾਰਿਆਂ ਨੇ ਬਦਲਾਅ ਦੇਖਣਾ ਸੀਗਾ, ਕਿੰਨਾ ਕੁ ਚਾਅ ਸੀਗਾ ਉਦੋਂ?
ਉਦੋਂ ਤੇ ਬਹੁਤ ਚਾਅ ਸੀ, ਆਂਦੇ ਸੀ ਵੀ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਤੇ ਮੋਢੇ ਨਾਲ ਮੋਢਾ ਨਾਲ ਕੀ ਲਾਉਣਾ ਹੁਣ, ਇਹ ਤੇ ਪੁੱਛਦਾ ਕੋਈ ਨਹੀਂ ਇੱਥੇ।
ਸਾਡੇ ਹੁਣ ਜਿਵੇਂ ਦੀਨੇ ਕੇ ਦਾ ਰਕਬਾ ਪਹਿਲਾਂ ਵੀ ਨੰਬਰਦਾਰ ਨੇ ਦੱਸਿਆ ਵਾ, ਸਾਰਾ ਖਤਮ ਹੋ ਗਿਆ। 8-8, 10-10 ਫੁੱਟ ਜਾਣੀ ਕਿ ਰੇਤ ਚੜ੍ਹੀ ਆ ਤੇ ਖਾਣ ਨੂੰ ਦਾਣੇ ਵੀ ਨਹੀਂ ਹੋਏ, ਉਹ ਵੀ ਮੁੱਲ ਲਏ ਐਤਕੀ। ਤੇ ਬਾਕੀ ਮੁਆਵਜ਼ੇ ਵਾਲੀ ਗੱਲ, ਉਹ ਤੇ ਕਿਸੇ ਨੂੰ ਕੁਛ ਮਿਲਿਆ ਨਹੀਂ ਕੁਛ। ਤੇ ਖੱਤਰੀ ਤਾਰਾ ਚੰਦ ਦੀ ਪੈਲੀ ਆ, ਜ਼ਿਮੀਂਦਾਰ ਆ, ਹੱਕਦਾਰ ਆ ਜਿਹੜਾ ਬੀਜਦਾ, ਉਹਨੂੰ ਕੁਛ ਨਹੀਂ ਮਿਲਿਆ। ਬਾਕੀ ਜਿਹੜੀਆਂ ਅਲਾਟਮੈਂਟਾਂ ਪੁਰਾਣੀਆਂ ਗਰਦੌਰੀਆਂ ਉਹ ਟੁੱਟ ਗਈਆਂ ਤੇ ਐਂ ਸਫਾਇਆ ਸੁਹਾਗਾ ਵੱਜਾ ਪਿਆ ਪਿੰਡ ਤੇ। ਬਸ ਆ ਇਹਨਾਂ ਕੋਲੇ ਕੋਈ 10-10 ਮਰਲੇ ਜਾਣੀ ਕਿ ਘਰ ਵਾਲਾ ਥਾਂ ਹੀ ਆ, ਹੋਰ ਕੁਛ ਨਹੀਂ ਹੈਗਾ। ਤੇ ਅਸੀਂ ਆਪਦਾ ਦਾਣੇ ਵੀ ਮੁੱਲ ਲੈਣ ਡਏ ਆ ਤੇ ਪੱਠੇ ਡੱਕੇ ਵਾਸਤੇ ਵੀ ਜ਼ਮੀਨ ਪਾਸੇ ਆਪਣਾ ਠੇਕੇ ਤੇ ਲੈ ਕੇ ਬੀਜਦੇ ਹਾਂ ਤੇ ਡੰਗਰਾਂ ਤੋਂ ਗੁਜ਼ਾਰਾ ਕਰਦੇ ਆ।
ਡੰਗਰਾਂ ਦਾ ਗੁਜ਼ਾਰਾ।
ਹਾਂਜੀ।
ਕਿਵੇਂ ਦਾ ਕੈਂਡੀਡੇਟ ਚਾਹੁੰਦੇ ਹੋ? ਕਿਵੇਂ ਦਾ ਜਿਹੜਾ ਹੁਣ ਇਲੈਕਸ਼ਨ ਹੈ, ਕਿਵੇਂ ਦਾ ਬੰਦਾ, ਕਿਵੇਂ ਦੀ ਉਹਦੇ ਵਿੱਚ ਕਹਿ ਲਓ ਖਾਸੀਅਤ ਖੂਬੀਆਂ ਹੋਣੀਆਂ ਚਾਹੀਦੀਆਂ, ਕਿਹੋ ਜਿਹੇ ਚੰਗੇ ਕੰਮ ਕਰਨੇ ਚਾਹੀਦੇ ਜਿਹੜੇ ਲੋਕਾਂ ਦਾ ਮਨ ਟਿਕੇ?
ਹੁਣ ਤੇ ਸਰਕਾਰਾਂ ਤੋਂ ਤੇ ਮਨ ਪਿਆ ਭਰਿਆ ਤੇ ਅੱਗੇ ਵੀ ਸਾਡੀ ਜਿਹੜੇ ਕਿਸੇ ਨੇ ਸਹੂਲਤ ਸਾਨੂੰ ਦਿੱਤੀ ਆ, ਇਹ ਸਿੱਖ ਕੌਮ ਨੇ ਦਿੱਤੀ ਆ। ਤੇ ਹੁਣ ਅਸੀਂ ਵੀ ਚਾਹੁੰਦੇ ਆ ਵੀ ਸਿੱਖ ਕੌਮ ਦਾ ਕੋਈ ਉਮੀਦਵਾਰ ਚੁਣੀਏ, ਜਿਵੇਂ ਅੰਮ੍ਰਿਤਪਾਲ ਹੋ ਗਿਆ, ਇਸ ਤਰ੍ਹਾਂ ਕਰਕੇ। ਸਰਕਾਰਾਂ ਦੇ ਬਸ ਇਹ ਤਾਂ ਸਾਰੀਆਂ ਲੁੱਟਦੀਆਂ ਹੀ ਆ, ਇਹ ਅੰਦਰੋਂ ਸਾਰੇ ਹੀ ਇਕੱਠੇ ਆ।
ਇਕੱਠੇ ਨੇ ਸਾਰੇ।
ਹਾਂਜੀ।
ਤੁਸੀਂ ਜਦੋਂ ਕੈਂਡੀਡੇਟ ਆਉਂਦੇ ਨੇ, ਫਿਰ ਉਹਨਾਂ ਨੂੰ ਸਵਾਲ ਨਹੀਂ ਕਰਦੇ ਤੁਸੀਂ ਕਿ ਸਾਡੇ ਇੱਥੇ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਨਹੀਂ ਹੈਗਾ, ਬੱਚਿਆਂ ਦੇ ਪੜ੍ਹਨ ਲਈ ਕੋਈ ਪ੍ਰਾਇਮਰੀ ਸਕੂਲ ਤੱਕ ਨਹੀਂ ਹੈਗਾ, ਫਿਰ ਇੱਥੇ ਕੋਈ ਕਹਿ ਲਓ ਕਿ ਆਉਣ ਜਾਣ ਦੀ ਸਹੂਲਤ ਵੀ ਨਹੀਂ ਹੋਣੀ?
ਆਉਣ ਜਾਣ ਦੀ ਵੀ ਸਹੂਲਤ ਨਹੀਂ ਹੈਗੀ। ਬਾਕੀ ਆਉਂਦੇ ਆ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਜਾਂਦੇ ਆ, ਐਂ ਕਰ ਦਾਂਗੇ ਆਪਾਂ, ਉੱਦਾਂ ਕਰ ਦਾਂਗੇ, ਤੇ ਬਸ ਚਾਹ ਦਾ ਕੱਪ ਪੀ ਕੇ ਤੇ ਚਲੇ ਜਾਂਦੇ ਆ। ਉੱਥੇ ਜਾ ਕੇ ਭੁੱਲ ਜਾਂਦੇ ਆ। ਉੱਥੇ ਆਖ ਦਿੰਦੇ ਆ, ਹਾਂ ਕਾਕਾ ਤੈਨੂੰ ਪਛਾਣਿਆ ਨਹੀਂ, ਤੇਰਾ ਪਿੰਡ ਕਿਹੜਾ?
ਅੱਛਾ ਜੀ।
ਮੈਂ ਕਾਕਾ ਤੈਨੂੰ ਜਾਣਦਾ ਹੀ ਨਹੀਂ, ਇੰਨੀ ਗੱਲ ਕਹਿ ਦਿੰਦੇ ਬਸ।
ਕਹਿ ਦਿੰਦੇ, ਹੱਥ ਜੋੜ ਦਿੰਦੇ।
ਵੋਟਾਂ ਵੇਲੇ ਤੇ ਆਖ ਦਿੰਦੇ ਕੋਈ ਨਹੀਂ ਤੇਰੇ ਨਾਲ ਆ, ਬਸ ਆਪਾਂ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਬਸ ਇਹਨਾਂ ਕੁਛ ਕਰਕੇ ਤੇ ਚਲੇ ਜਾਂਦੇ ਆ।
ਫਿਰ ਐਰਕਾ ਲਾਸਟ ਸਵਾਲ ਹੈ ਤੁਹਾਨੂੰ ਸਾਰਿਆਂ ਨੂੰ, ਬਜ਼ੁਰਗ ਖੜੇ ਹੋ, ਸਿਆਣੇ ਬਣੇ ਹੋ, ਕਿਵੇਂ ਦਾ ਮਾਹੌਲ ਦੇਖਣਾ ਚਾਹੁੰਦੇ ਹੋ ਹੁਣ, ਕਿਵੇਂ ਦਾ ਕੈਂਡੀਡੇਟ ਚੁਣਨਾ ਚਾਹੁੰਦੇ ਹੋ ਤੁਸੀਂ, ਕਿਵੇਂ ਦੀ ਗੱਲਬਾਤ ਹੋਊਗੀ ਉਹਨੂੰ ਜਿਹਨੂੰ ਤੁਸੀਂ ਵੋਟ ਦਓਗੇ? ਇਹ ਨਹੀਂ ਪੁੱਛਦਾ ਕਿਹੜੀ ਪਾਰਟੀ ਨੂੰ ਪਾਓਗੇ, ਅਕਾਲੀਆਂ ਨੂੰ ਪਾਓਗੇ, ਕਾਂਗਰਸ ਨੂੰ ਪਾਓਗੇ, ਝਾੜੂ ਨੂੰ ਪਾਓਗੇ, ਬੀਜੇਪੀ ਨੂੰ ਪਾਓਗੇ, ਇਹ ਨਹੀਂ ਪੁੱਛਦਾ। ਬਸ ਬੰਦੇ ਦੇ ਵਿੱਚ ਖੂਬੀਆਂ ਕਿਵੇਂ ਦੀਆਂ ਹੋਣੀਆਂ ਚਾਹੀਦੀਆਂ ਨੇ? ਸਾਰੇ ਖੜੇ ਹੋ ਤੁਸੀਂ।
ਬੰਦੇ ਦੀ ਖੂਬੀਆਂ ਇਹੋ ਚਾਹੀਦੀਆਂ ਵੀ ਪਿੰਡ ਦਾ ਸੋਚੇ ਤੇ ਆਪਦਾ ਜਿਹੜਾ ਕੋਈ ਪਿੰਡ ਵਾਲੇ ਆਖਣ, ਹਾਂ, ਜਾਂ ਜਿਹੜਾ ਆਪਾਂ ਵੱਡਾ ਬੰਦਾ ਚੁਣਦੇ ਹਾਂ, ਪਿੰਡ ਦੇ ਵਿੱਚੋਂ ਚੁਣ ਲਈਏ ਜਾਂ ਕਿਤੇ ਚੁਣ ਲਈਏ, ਤੇ ਸਾਰਾ ਕੰਮ ਅਸੀਂ ਵੱਡੇ ਵੱਡੇ ਬੰਦੇ ਨੂੰ ਵੋਟਾਂ ਪਾਉਣੀਆਂ ਨੇ, ਉਹਦੇ ਆਖਣ ਦੇ ਅੱਗੋਂ ਵੀ ਸਰਕਾਰ ਮੰਨੇ ਤੇ ਆਪਦਾ ਕੰਮ ਚੱਲੇ। ਹੈਂ, ਤੇ ਅਗਲਾ ਜਿਹੜਾ ਮਾੜਾ ਬੰਦਾ ਹੈ, ਉਹਨੇ ਤਾਂ ਤਗੜੇ ਨੂੰ ਆਖਣਾ ਹੁੰਦਾ ਵੀ ਮੇਰਾ ਕੰਮ ਆਹ ਸਵਾਰ ਦੇ, ਆਹ ਸਵਾਰ ਦੇ। ਹੈਂ।
ਬਿਲਕੁਲ ਜੀ।
ਹਾਂ, ਤੇ ਜੇ ਉਹ ਅੱਜ ਇੱਥੋਂ ਸੁਣ ਕੇ ਚਲੇ ਜਾਵੇ ਤੇ ਉੱਥੇ ਜਾ ਕੇ ਤੇ ਆਖੇ ਤੂੰ ਕੌਣ ਤੇ ਮੈਂ ਕੌਣ? ਹੈਂ, ਅਸੀਂ ਬਾਕੀ ਸਾਰੀ ਜਨਤਾ ਦੇ ਨਾਲ, ਜਿਹੜਾ ਪਿੰਡ ਦੇ ਨਾਲ ਆ, ਤੇ ਜਿੱਧਰ ਮਾਹੌਲ ਠੀਕ ਹੋਇਆ ਤੇ ਆਪਦਾ ਵੇਖਾਂਗੇ ਵੀ ਸਾਰਾ ਪਿੰਡ ਜਿੱਧਰ ਹੋਊਗਾ ਉਧਰ ਹੀ।
ਕਿੰਨੀ ਵੋਟ ਹੈ ਪੂਰੀ ਪਿੰਡ ਦੇ ਵਿੱਚ, ਵੋਟ ਕਿੰਨੀ ਹੈ?
150।
150 ਹੈ।
ਆਹੋ।
ਸਰਪੰਚ ਸਹਿਮਤੀ ਨਾਲ ਬਣਦਾ ਹੈ ਕਿਵੇਂ?
ਉਹ ਸਹਿਮਤੀ ਨਾਲ ਬਣਦਾ।
ਸਰਪੰਚ ਸਾਰ ਲੈਂਦੇ ਨੇ?
ਹੈਂ?
ਸਾਰ ਲੈਂਦਾ ਸਰਪੰਚ ਕਿ ਨਹੀਂ?
ਲੈਂਦਾ ਸਰਪੰਚ, ਲੈਂਦੇ ਤਾਂ ਉਹਨਾਂ ਨੂੰ ਉੱਤੋਂ ਕੁਛ ਮਿਲਿਆ ਤਾਂ ਫਿਰ ਉਹ ਵੀ ਸਾਰ ਉਹਨਾਂ ਲੈਂਦੇ ਰਹਿਣਾ, ਉਹਨਾਂ ਕਿਹੜਾ ਆਪਦਾ। ਹੈਂ।
ਸੋ ਆਹ ਪਿੰਡ ਸੀਗਾ ਹਰੀਕੇ ਦੇ ਨਜ਼ਦੀਕ, ਜਿੱਥੇ ਹੜ੍ਹਾਂ ਨੇ ਆਪਣਾ ਮਾਰ ਮਾਰੀ, ਪਰ ਉਸ ਤੋਂ ਬਾਅਦ ਜਿਹੜਾ ਕਿ ਹੁਣ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਭਾਰੀ ਰੋਸ। ਲੋਕ ਕਹਿੰਦੇ ਨੇ ਕਿ ਕੈਂਡੀਡੇਟ ਅਜਿਹਾ ਹੋਵੇ ਜਿਹੜਾ ਪਿੰਡਾਂ ਦੇ ਲੋਕਾਂ ਦਾ ਸੋਚੇ, ਵੋਟ ਉਹਨੂੰ ਪਾਵਾਂਗੇ। ਅਸੀਂ ਇਹ ਨਹੀਂ ਪੁਸ਼ਟੀ ਕਰਦੇ ਕਿ ਵੋਟ ਕਿਹਨੂੰ ਪਾਓ, ਨਾ ਹੀ ਅਸੀਂ ਪੁੱਛਾਂਗੇ, ਕਿਉਂਕਿ ਹਰ ਇੱਕ ਵੋਟ ਤੇ ਆਪਣਾ ਆਦਮੀ ਦਾ, ਇਨਸਾਨ ਦਾ ਅਧਿਕਾਰ ਹੈ। ਭੈਣਾਂ ਨਾਲ ਵੀ ਗੱਲਬਾਤ ਕਰਾਂਗੇ, ਕਿਸੇ ਹੋਰ ਪਿੰਡ ਦੇ ਵਿੱਚ ਸਰਵੇ ਕਰਾਂਗੇ, ਕਿਉਂਕਿ ਹਜ਼ਾਰ ਹਜ਼ਾਰ ਰੁਪਇਆ ਰਸੋਈ ਖਰਚੇ ਦਾ ਕਿਹਾ ਸੀਗਾ, ਉਸ ਦੇ ਬਾਰੇ ਵੀ ਸਾਰਾ ਚਾਨਣਾ ਪਾਵਾਂਗੇ। ਸੋ ਫਿਲਹਾਲ ਅੱਜ ਦੇ ਲਈ ਇੰਨਾ ਹੀ।